ਆਇਆ, ਕਰਤਾ ਘਰਿ ਆਇਆ। ਦੂਤਹਿ ਦੈਨੁ ਭਇਆ ਗੋਵਿੰਦ ਪ੍ਰਗਟਾਇਆ। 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 ਕਰਤਾ ਘਰਿ ਆਇਆ, ਕਰਤਾ ਘਰਿ ਆਇਆ, ਕਰਤਾ ਘਰਿ ਆਇਆ, ਕਰਤਾ ਘਰਿ ਆਇਆ। ਨਸਿ ਵੰਞਹੁ ਕਿਲਵਿਖਹੁ ਕਰਤਾ ਘਰਿ ਆਇਆ, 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 ਕਰਤਾ ਘਰਿ ਆਇਆ। ਪ੍ਰਗਟੇ ਗੋਪਾਲ ਗੋਵਿੰਦ ਲਾਲਨ, ਸਾਧ ਸੰਗ ਵਖਾਣਿਆ। ਅਚਰਜ ਡਿਠਾ ਅਮਿਯੋ ਬੁਠਾ, ਗੁਰ ਪ੍ਰਸਾਦਿ ਜਾਣਿਆ, ਗੁਰ ਪ੍ਰਸਾਦਿ ਜਾਣਿਆ, ਗੁਰ ਪ੍ਰਸਾਦਿ ਜਾਣਿਆ। ਕਰਤਾ ਘਰਿ ਆਇਆ, ਕਰਤਾ ਘਰਿ ਆਇਆ, ਕਰਤਾ ਘਰਿ ਆਇਆ, ਕਰਤਾ ਘਰਿ ਆਇਆ। ਨਸਿ ਵੰਞਹੁ ਕਿਲਵਿਖਹੁ ਨਸਿ ਵੰਞਹੁ ਕਿਲਵਿਖੁ ਕਰਤਾ ਘਰਿ ਆਇਆ, ਕਰਤਾ ਘਰਿ ਆਇਆ। ਮਨ ਸ਼ਾਂਤ ਆਈ, ਵਜੀ ਵਧਾਈ। ਮਨ ਸ਼ਾਂਤ ਆਈ, ਵਜੀ ਵਧਾਈ, ਨਹਿ ਅੰਤ ਜਾਈ ਪਾਇਆ, ਨਹਿ ਅੰਤ ਜਾਈ ਪਾਇਆ। ਬਿਨਵੰਤ ਨਾਨਕ ਸੁਖ ਸਹਿਜ ਮੇਲਾ। ਬਿਨਵੰਤ ਨਾਨਕ ਸੁਖ ਸਹਿਜ ਮੇਲਾ। ਪ੍ਰਭੂ ਆਪ ਬਣਾਇਆ, ਪ੍ਰਭੂ ਆਪ ਬਣਾਇਆ, ਕਰਤਾ ਘਰਿ ਆਇਆ, ਕਰਤਾ ਘਰਿ ਆਇਆ, ਕਰਤਾ ਘਰਿ ਆਇਆ, ਕਰਤਾ ਘਰਿ ਆਇਆ। ਨਸਿ ਵੰਞਹੁ ਕਿਲਵਿਖੁ ਦੂਤਹ ਦਹਨੁ ਭਇਆ ਗੋਵਿੰਦੁ ਪ੍ਰਗਟਾਇਆ, ਗੋਬਿੰਦ ਪ੍ਰਗਟਾਇਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜੋ ਆਗਮਨ ਪੁਰਬ ਹੈ, ਅੱਜ ਬਹੁਤ ਵਡਭਾਗਾ ਦਿਨ ਹੈ। ਸਾਰੀ ਸੰਗਤ ਨੂੰ ਲੱਖ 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 ਵਧਾਈਆਂ ਹੋਣ ਜੀ, ਕਿਉਂਕਿ ਗੁਰੂ ਕੇ ਸਿੱਖ ਜਿਹੜੇ ਗੁਰੂ ਨਾਮ ਲੇਵਾ, ਗੁਰੂ ਨਾਨਕ ਨਾਮ ਲੇਵਾ, ਗੁਰੂ ਕੇ ਸਿੱਖ, ਕਲਗੀਧਰ ਦੇ ਸਿੱਖ ਨੇ ਨਾ ਜਿਹੜੇ, ਉਹ ਹਰ ਸਾਲ ਇਹ ਸਰਵਣ ਕਰਦੇ ਨੇ ਕਿ ਜਨਮ ਵੀ ਸਤਿਗੁਰਾਂ ਦਾ ਪਟਨੇ ਦੀ ਧਰਤੀ ਤੇ ਹੋਇਆ ਹੈ। ਪਿਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਮਾਤਾ ਜੀ, ਸ੍ਰੀ ਮਾਤਾ ਜੀ, ਮਾਤਾ ਗੁਜਰੀ ਜੀ। ਤੇ ਸਤਿਗੁਰਾਂ ਦੇ ਜੋ ਮਹਿਲ ਹੋਏ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਉਹ ਤਿੰਨ ਮਹਿਲ ਹੋਏ ਨੇ, ਚਾਰ ਸਾਹਿਬਜ਼ਾਦੇ ਹੋਏ ਨੇ। ਇਹ ਸਾਰਾ ਇਤਿਹਾਸ ਅਸੀਂ ਸਰਵਣ ਕਰਦੇ ਹਾਂ। ਪਰ ਸਤਿਗੁਰੂ ਦਾ ਕਿਹਾ ਕਿੰਨਾ ਕੁ ਮੰਨਦੇ ਹਾਂ ਅਸੀਂ? ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ, ਉਹਨਾਂ ਨੂੰ ਮੁਬਾਰਕ ਲੱਖਾਂ ਵਾਰ। ਜਿਨ੍ਹਾਂ ਨੇ ਨਹੀਂ ਛਕਿਆ, ਅਜੇ ਤੱਕ ਅੰਮ੍ਰਿਤਧਾਰੀ ਨਹੀਂ ਹੋਏ, ਉਹ ਅੱਜ ਬਹੁਤ ਪਵਿੱਤਰ ਦਿਹਾੜਾ ਹੈ। ਮਨ 'ਚ ਇੱਕ ਵਿਸ਼ਵਾਸ ਕਰਕੇ ਸੰਕਲਪ ਕਰਨ ਕਿ ਮਹਾਰਾਜ ਕਿਰਪਾ ਕਰੋ, ਮੇਰੇ ਸਿਰ ਤੇ ਹੱਥ ਰੱਖੋ, ਮੈਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰੋ। ਕਿਉਂਕਿ ਜੇ ਪ੍ਰਸੰਨਤਾ ਲੈਣੀ ਹੈ ਗੁਰੂ ਦੀ, ਜੇ ਕੁਝ ਖੱਟਣਾ ਹੈ, ਕਲਗੀਧਰ ਸੱਚੇ ਪਾਤਸ਼ਾਹ ਦਾ ਹੁਕਮ ਜ਼ਰੂਰ ਮੰਨਣਾ ਪਏਗਾ।
ਕਿਉਂਕਿ ਸਤਿਗੁਰੂ ਨੇ ਕਿਹਾ ਸੀ ਨਾ ਕਿ ਇਹ ਜਿਹੜਾ ਮੈਂ ਪੰਥ ਚਲਾਇਆ, ਮੈਂ ਆਪਣੀ ਮਰਜ਼ੀ ਨਾਲ ਨਹੀਂ ਚਲਾਇਆ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ। ਕਿਹੜਾ ਪੰਥ? ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। 10 ਪਾਤਸ਼ਾਹਾਂ ਦੀ ਦੇਹ ਹੈ, ਸਰੀਰ ਹੈ, ਇਹਦੇ 'ਚ ਬੈਠੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਬੈਠੇ ਨੇ। ਜਿਸ ਤਰ੍ਹਾਂ ਛੇ ਗੁਰੂਆਂ ਦੀ ਬਾਣੀ ਹੈ, 15 ਭਗਤਾਂ ਦੀ ਬਾਣੀ ਹੈ, ਕੋਈ ਸਾਰੇ 10 ਗੁਰੂਆਂ ਦੀ ਬਾਣੀ ਤੇ ਨਹੀਂ। ਪਰ ਜਦੋਂ ਮੋਹਰ ਲਾ ਦਿੱਤੀ, ਸਤਿਗੁਰਾਂ ਨੇ ਕਿਹਾ ਵੀ ਇਹ ਪ੍ਰਗਟ ਗੁਰਾਂ ਕੀ ਦੇਹ ਹੈ, ਸਾਰੇ ਸਿੱਖਾਂ ਨੂੰ ਹੁਕਮ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਮੰਨਣਾ ਹੈ। ਇਹਨਾਂ ਵਿੱਚ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਨੇ, 10 ਪਾਤਸ਼ਾਹੀਆਂ ਬੈਠੀਆਂ ਨੇ, ਪਰ ਉਹਨਾਂ ਦਾ ਹੁਕਮ ਮੰਨਣਾ ਬੜੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਨਾ ਹੁਕਮ ਮੰਨਣਾ ਤੇ ਫਿਰ ਦੇਖੋ ਮੰਦ ਭਾਗ ਤੇ ਬੰਦਾ ਹੁੰਦਾ ਹੀ। ਭਾਗਹੀਣ, ਵਡਭਾਗੀ ਹਰਿ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਵੇਖੋ, ਸਤਿਗੁਰਾਂ ਨੇ ਵੀ ਇਹ ਮੋਹਰ ਲਾਈ ਹੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਕਹਿੰਦੇ ਜੇ ਭਾਗਾਂ ਤੋਂ ਬਗੈਰ ਤੁਸੀਂ ਜਿਸ ਤਰ੍ਹਾਂ ਆਪ ਬੈਠੇ ਹੋ, ਭਾਗਾਂ ਤੋਂ ਬਗੈਰ ਬੈਠਿਆ ਵੀ ਨਹੀਂ ਜਾਂਦਾ, ਹਾਜ਼ਰੀ ਵੀ ਨਹੀਂ ਭਰੀ ਜਾਂਦੀ, ਇਹ ਦਿਹਾੜੇ 'ਚ ਸ਼ਾਮਲ ਵੀ ਨਹੀਂ ਹੋਇਆ ਜਾਂਦਾ। ਉਹਨਾਂ ਦੀਆਂ ਯਾਦਾਂ, ਉਹਨਾਂ ਦੀਆਂ ਖੁਸ਼ੀਆਂ। ਤੋ ਸਤਿਗੁਰੂ ਕਿਰਪਾ ਕਰਨ, ਅੱਜ ਦਾ ਬਹੁਤ ਪਵਿੱਤਰ ਦਿਹਾੜਾ ਹੈ। ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਵੀ ਅਸੀਂ ਖੁਸ਼ੀਆਂ ਲੈਣੀਆਂ ਨੇ ਤੇ ਉਹਨਾਂ ਦੇ ਹੁਕਮ ਮੰਨੇ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ, ਖਸਮੇ ਭਾਵੈ ਸੋ ਕਰੇ ਮਨਹੁ ਚਿੰਦਿਆ ਸੋ ਫਲ ਪਾਇਸੀ, ਤਾਂ ਦਰਗਹਿ ਪੈਂਦਾ ਜਾਇਸੀ। ਉਹਨਾਂ ਦੇ ਹੁਕਮ ਅਨੁਸਾਰ ਆਪਾਂ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਤਾਂ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਮਹਾਰਾਜ ਦੇ ਅਸੀਂ ਵੀ ਪੁੱਤਰ ਕਹਾ ਸਕੀਏ, ਸਾਨੂੰ ਵੀ ਮਾਣ ਹੋਵੇ। ਕਿਉਂਕਿ ਜਿਤਨੇ ਵੀ ਇਸ ਸ੍ਰਿਸ਼ਟੀ ਤੇ ਜਿਤਨੇ ਦੇਸ਼ ਵਿਦੇਸ਼ ਨੇ, ਜਿੱਥੇ ਜਿੱਥੇ ਵੀ ਗੁਰੂ ਸਾਹਿਬ ਨੇ ਐਸਾ ਇੱਕ ਪੰਥ ਸਾਜ ਦਿੱਤਾ ਕਿ ਇਕੱਲਾ ਹਿੰਦੁਸਤਾਨ 'ਚ ਨਹੀਂ, ਸਾਰੀ ਸ੍ਰਿਸ਼ਟੀ ਤੇ ਸਿੱਖਾਂ ਦਾ ਜਿੱਥੇ ਜਾਓਗੇ ਉੱਥੇ ਦਰਸ਼ਨ ਹੋਵੇਗਾ। ਕਿਸੇ ਕੰਟਰੀ 'ਚ ਮਰਜ਼ੀ ਚਲੇ ਜਾਓ, ਉੱਥੇ ਗੁਰੂ ਕੇ ਨਾਮ ਲੇਵਾ ਕਲਗੀਧਰ ਦੇ ਸਿੱਖ ਬੈਠੇ ਨੇ, ਸਿੰਘ ਬੈਠੇ ਨੇ, ਅੰਮ੍ਰਿਤਧਾਰੀ ਨੇ। ਇਹ ਗੁਰੂ ਦੀ ਕਿਰਪਾ ਹੈ, ਇਹ ਗੁਰੂ ਦਾ ਉਪਦੇਸ਼ ਹੈ ਕਿ ਸਤਿਗੁਰੂ ਕਿਰਪਾ ਕਰਨ ਕਿ ਉਹਨਾਂ ਦਾ ਉਪਦੇਸ਼ ਅਸੀਂ ਮੰਨਣਾ ਕਰੀਏ ਤੇ ਅਸੀਂ ਵੀ ਗੁਰੂ ਵੱਲ ਬਣੀਏ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਆਓ ਇਤਨੀ ਸੇਵਾ ਪ੍ਰਵਾਨ ਕਰਨੀ, ਕਿਉਂਕਿ ਸਮਾਪਤੀ ਦਾ ਸਮਾਂ ਹੋ ਗਿਆ ਹੈ। ਆਓ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਕਰਤਾ ਘਰਿ ਆਇਆ, ਕਰਤਾ ਘਰਿ ਆਇਆ, ਕਰਤਾ ਘਰਿ ਆਇਆ, ਕਰਤਾ ਘਰਿ ਆਇਆ। ਨਸਿ ਵੰਞਹੁ ਕਿਲਵਿਖਹੁ, ਨਸਿ ਵੰਞਹੁ ਕਿਲਵਿਖਹੁ ਕਰਤਾ ਘਰਿ ਆਇਆ, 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 ਕਰਤਾ ਘਰਿ ਆਇਆ। ਵਾਹਿਗੁਰੂ ਜੀ।